ਇੱਕ ਮਾਮਲਾ ਆਇਆ ਹੈ ਜਿਹੜਾ ਕਿ ਇਹ ਹਸਬੈਂਡ ਵਾਈਫ ਜਿਹੜੇ ਇੰਜਰਡ ਹੋ ਗਏ ਆ। ਸਰ, ਕੀ ਮਾਮਲਾ ਹੈ? ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਜੀ ਹੁਣੇ-ਹੁਣੇ ਸਾਨੂੰ ਖਬਰ ਆਈ ਹੈ, ਤਕਰੀਬਨ ਘੰਟਾ ਕੁ ਪਹਿਲਾਂ ਇੱਕ ਪਿੰਡ ਕੜਮਾ ਵਿੱਚ ਥਾਣਾ ਮਮਦੋਟ ਵਿਖੇ ਇੱਕ ਘਰ ਵਿੱਚ BLAST ਹੋਇਆ ਤੇ ਪਰਿਵਾਰਕ ਮੈਂਬਰਾਂ ਤੋਂ ਪੁੱਛਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਸੀ ਭਾਰੀ ਮਾਤਰਾ 'ਚ, ਜੋ ਕਿ ਇਲੀਗਲ ਹੈ। ਉਹ ਪੋਟਾਸ਼ ਜਦੋਂ ਇਹਨਾਂ ਦਾ ਸਿਲੰਡਰ ਫਟਿਆ, ਜਿਵੇਂ ਕਿ ਇਹਨਾਂ ਦੇ ਦੱਸਿਆ ਰੋਟੀ ਬਣਾਉਣ ਲੱਗੇ ਸਿਲੰਡਰ ਫਟਿਆ, ਉਸ ਕਰਕੇ ਜਿਹੜਾ ਪੋਟਾਸ਼ ਸੀਗਾ ਭਾਰੀ ਮਾਤਰਾ 'ਚ ਉਹਨੇ ਅੱਗ ਫੜ ਲਈ, ਜਿਸ ਕਰਕੇ ਇਹ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ BLAST ਹੋਇਆ ਤੇ ਇਸ 'ਚ ਨੁਕਸਾਨ ਕਾਫੀ ਹੋਇਆ। ਘਰ ਦੀ ਛੱਤਾਂ ਟੁੱਟ ਗਈਆਂ ਤੇ ਨਾਲ ਦੇ ਗੁਆਂਢੀਆਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਦੋ ਵਿਅਕਤੀ ਨੇ, ਹਸਬੈਂਡ ਵਾਈਫ ਤਰਸੇਮ ਲਾਲ ਤੇ ਕਿਰਨਾ ਰਾਣੀ, ਉਹ ਇੰਜਰਡ ਹੋਏ ਨੇ। ਫਿਲਹਾਲ ਉਹ ਬਾਂਗੜ ਹਸਪੀਟਲ 'ਚ ਅੰਡਰ ਟਰੀਟਮੈਂਟ ਨੇ, ਸਟੇਬਲ ਕੰਡੀਸ਼ਨ 'ਚ ਨੇ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਤੇ ਜਿਸੇ ਤਰ੍ਹਾਂ ਜਦੋਂ ਇਸ 'ਚ ਹੋਰ ਸਾਨੂੰ ਇਨਫੋਰਮੇਸ਼ਨ ਮਿਲੇਗੀ, ਅਸੀਂ ਇਹਦੇ ਬਾਰੇ ਦੱਸਾਂਗੇ, ਬਰੀਫ ਕਰਾਂਗੇ।
ਸਰ, ਕੀ ਹੁਣ ਖਤਰੇ ਤੋਂ ਬਾਹਰ ਨੇ?
ਹਾਂਜੀ, ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਹਜੇ ਟਰੀਟਮੈਂਟ ਕਰ ਰਹੇ ਨੇ, ਬਟ ਉਹ ਸਟੇਬਲ ਨੇ ਪਹਿਲਾਂ ਨਾਲੋਂ, ਅੰਡਰ ਟਰੀਟਮੈਂਟ ਨੇ। ਜਦੋਂ ਹੀ ਉਹਨਾਂ ਦਾ ਟਰੀਟਮੈਂਟ ਕੰਪਲੀਟ ਹੁੰਦਾ ਹੈ ਤਾਂ ਸਾਨੂੰ ਹੋਰ ਗੱਲਾਂ ਕਲੀਅਰ ਹੋਣਗੀਆਂ ਤੇ ਅਸੀਂ ਇਸ ਨੂੰ ਇਨਵੈਸਟੀਗੇਟ ਕਰਾਂਗੇ।
ਸਰ, ਕੀ ਇਹਨੇ ਪਟਾਸ ਜਿਹੜੀ ਉਹ ਇਲੀਗਲ ਵੀ ਤਰੀਕੇ ਨਾਲ ਰੱਖੀ ਹੋਈ ਸੀ?
ਹਾਂ, ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਰੱਖੀ ਸੀ, ਕਿਉਂਕਿ ਜਿਹੜਾ BLAST ਹੋਇਆ ਉਸ ਨੂੰ ਦੇਖ ਕੇ ਛੱਤਾਂ ਜਿਸ ਤਰ੍ਹਾਂ ਦਾ ਨੁਕਸਾਨ ਪਹੁੰਚਿਆ, ਲੈਂਟਰ ਨੂੰ ਨੁਕਸਾਨ ਪਹੁੰਚਿਆ, ਉਹ ਦੇਖ ਕੇ ਇਹੀ ਪਤਾ ਲੱਗ ਰਿਹਾ ਵੀ ਕਾਫੀ ਭਾਰੀ ਮਾਤਰਾ 'ਚ ਪੋਟਾਸ਼ ਰੱਖਿਆ ਸੀ, ਜਿਸ ਕਰਕੇ ਵੱਡਾ BLAST ਹੋਇਆ।
ਤੇ ਸਿਲੰਡਰ ਵੀ ਕਹਿੰਦੇ ਫਟ ਗਏ?
ਇਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਇੱਕ ਵਾਰੀ ਇਹਨਾਂ ਦਾ ਟਰੀਟਮੈਂਟ ਹੋ ਜੇ, ਅਸੀਂ ਹੋਰ ਕਲੀਅਰਲੀ ਦੱਸ ਪਾਵਾਂਗੇ। ਪਰ ਹੁਣ ਤੱਕ ਇਹ ਦੱਸਿਆ ਗਿਆ ਕਿ ਜਿਵੇਂ ਸਿਲੰਡਰ ਜਦੋਂ ਫਟਿਆ, ਉਸ ਨਾਲ ਹੀ ਪੋਟਾਸ਼ ਨੂੰ ਅੱਗ ਫੜ ਲਈ ਉਹਨੇ ਤੇ ਇਹ ਬਹੁਤ ਵੱਡਾ BLAST ਹੋਇਆ।
ਇੱਕ ਲੇਡੀ ਔਰ ਇੱਕ ਬੰਦਾ ਇੰਜਰਡ ਹੋਇਆ ਸਰ, ਕਿਹੜੇ ਪਿੰਡ ਦੇ ਸੀ ਔਰ ਮੈਂ ਸੁਣਿਆ ਤੁਸੀਂ ਲੈ ਕੇ ਆਏ ਹੋ?
ਹਾਂਜੀ, ਇਹ ਪਿੰਡ ਕੜਮੇ ਦੇ ਰਹਿਣ ਵਾਲੇ ਆ ਤੇ ਇਹਨਾਂ ਦੇ ਘਰੇ ਸਿਲੰਡਰ ਫਟਣ ਦੇ ਨਾਲ ਧਮਾਕਾ ਹੋਇਆ ਸੀ, ਜਿਹਦੇ ਕਰਕੇ ਕਾਫੀ ਜ਼ਿਆਦਾ ਇਹਨਾਂ ਦਾ ਨੁਕਸਾਨ ਹੋ ਗਿਆ। ਤੇ ਜਦੋਂ ਅਸੀਂ ਪਹੁੰਚੇ, ਜਾ ਕੇ ਦੇਖਿਆ ਤੇ ਪੂਰੀ ਬੁਰੀ ਤਰ੍ਹਾਂ ਝੁਲਸੇ ਹੋਏ ਸੀਗੇ। ਫਿਰ ਇਹਨਾਂ ਨੂੰ ਅਸੀਂ ਆਪਣੀ ਕਾਰ ਦੇ ਵਿੱਚ, ਪਰਸਨਲ ਕਾਰ ਦੇ ਵਿੱਚ ਲੈ ਕੇ ਅਸੀਂ ਫਿਰੋਜ਼ਪੁਰ ਬੰਗੜ ਹਸਪੀਟਲ ਦੇ ਵਿੱਚ ਅਸੀਂ ਇਹਨਾਂ ਨੂੰ ਐਡਮਿਟ ਕਰਾਇਆ, ਹੁਣ ਜੇਰੇ ਇਲਾਜ।
ਭਾਜੀ, ਕੀ ਇਹਨਾਂ ਦੇ ਕੋਈ ਤੁਹਾਡੇ ਰਿਸ਼ਤੇਦਾਰ ਨੇ?
ਹਾਂ, ਮੇਰਾ ਦੋਸਤ ਹੈ ਤੇ ਉਹਦੀ ਭਾਬੀ ਜੀ ਨੇ, ਸਾਡੇ ਰਿਲੇਟਿਵ ਹੀ ਨੇ ਸਮਝ ਲਓ ਤੁਸੀਂ ਨਾਲ ਹੀ। ਜਦੋਂ ਅਸੀਂ ਤਾਂ ਪਾਸੇ ਸੀ ਜਦੋਂ ਇਹ ਧਮਾਕਾ ਹੋਇਆ, ਜਦੋਂ ਸਾਨੂੰ ਪਤਾ ਲੱਗਿਆ ਅਸੀਂ ਤੁਰੰਤ ਉੱਥੇ ਪਹੁੰਚੇ।
ਤੇ ਭਾਜੀ, ਕਿਸ ਤਰ੍ਹਾਂ ਲੱਗਦਾ, ਆਸ-ਪਾਸ ਦੇ ਘਰ ਦਾ ਵੀ ਨੁਕਸਾਨ ਹੋਇਆ?
ਹਾਂ, ਕੁਛ ਅਜੇ ਕੁਛ ਪਤਾ ਨਹੀਂ ਗਾ, ਦੇਖਿਆ ਨਹੀਂ ਗਾ ਅਜੇ ਜਾ ਕੇ, ਕਿਉਂਕਿ ਜਿਵੇਂ ਵੀ ਸਾਨੂੰ ਪਤਾ ਲੱਗਿਆ ਵੀ ਇਹ ਚੀਜ਼ ਹੋਈ ਆ ਤਾਂ ਅਸੀਂ ਇਹਨਾਂ ਨੂੰ ਪਹਿਲਾਂ ਇਹਨਾਂ ਨੂੰ ਹਸਪੀਟਲ ਲਿਆਉਣਾ ਬਿਹਤਰ ਸਮਝਿਆ ਸਾਡੇ।
ਤੇ ਧਮਾਕੇ ਦਾ ਕਾਰਨ ਨਹੀਂ ਪਤਾ ਲੱਗਾ?
ਨਹੀਂ, ਅਜੇ ਕੋਈ ਪਤਾ ਨਹੀਂ।
ਕੀ ਨਾਮ ਭਾਜੀ ਤੁਹਾਡਾ?
ਬਲਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮਮਦੋਟ, ਪਿੰਡ ਸੱਦਰ ਕੇ।